ਤੂੰ ਤੂੰ ਚਲਾਨਾ ਗੱਡੀ ਨੂੰ।
ਮੈਂ ਨਹੀਂ ਚਲਾਉਂਦਾ, ਉਹ ਚਲਾ ਰਹੇ ਨੇ ਜਿਹੜੇ ਚਲਾ ਰਹੇ ਨੇ। ਅਸੀਂ ਕੋਈ ਗੱਲ ਨਹੀਂ, ਤੁਸੀਂ ਮੁੱਲ ਲਿੱਤੀ ਆ, ਠੀਕ ਹੈ ਜੀ।
ਅਸੀਂ ਮੁੱਲ ਲਿੱਤੀਆਂ ਹੋਈਆਂ, ਤੁਸੀਂ ਕਿਆ ਮੁੱਲ ਲਿੱਤਾ ਹੋਇਆ ਵੀ ਹੈ?
ਸਾਨੂੰ ਸੈਂਟਰ ਦੀ ਪਾਲਿਸੀ ਹੈ, ਦੋ ਹਜ਼ਾਰ ਚੌਦਾਂ 'ਚ ਜਿਹੜਾ ਐਕਟ ਪਾਸ ਹੋਇਆ ਸੀ, ਅਸੀਂ ਉਹਦੇ ਹਿਸਾਬ ਨਾਲ ਖੜੇ ਆ।
ਕਿਹੜੀ ਸੈਂਟਰ ਦੀ ਪਾਲਿਸੀ ਆ ਇਹ? ਲੋਕਾਂ ਦੀਆਂ ਦੁਕਾਨਾਂ ਮੂਹਰੇ ਤੁਸੀਂ ਰੇਹੜੀਆਂ ਲਾਉਂਦੇ ਹੋ, ਇਹ ਕੋਈ ਐਕਟ ਹੈ?
ਇਹ ਪਾਰਕਿੰਗ ਵਾਲੇ ਨਾਲ, ਇਹ ਪਾਰਕਿੰਗ ਨਾਲ ਗੱਲ ਕਰੋ ਜੀ। ਅਸੀਂ ਨਹੀਂ ਜਿੱਤੇ, ਅਸੀਂ ਆਪਣੇ ਬਿਹਾਰ 'ਚ ਦਸ ਰੇੜੀਆਂ ਲੱਗੀਆਂ ਸਾਡੀਆਂ ਬਾਰਾਂ।
ਅਸੀਂ ਇੱਥੇ ਰੇਹੜੀ ਨਹੀਂ ਲੱਗਣ ਦੇਣੀ।
ਤੁਸੀਂ ਨਹੀਂ ਰੋਕ ਸਕਦੇ ਸਾਨੂੰ, ਦੁਕਾਨਦਾਰ ਨਹੀਂ ਰੋਕ ਸਕਦਾ ਸਾਨੂੰ, ਪ੍ਰਸ਼ਾਸਨ ਕਹਿ ਸਕਦਾ, ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ।
ਹਾਂ, ਅਸੀਂ ਰੋਕਾਂਗੇ।
ਜੇ ਤੁਸੀਂ ਸਾਡੇ ਨਾਲ ਲੜਨ ਵਾਲਾ, ਦੇਖੋ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਡੇ ਨਾਲ ਬਹਿਸ ਕਰਦੇ ਚੰਗੇ ਨਹੀਂ ਲੱਗਦੇ ਜੀ, ਠੀਕ ਹੈ ਕਿ ਨਹੀਂ ਜੀ?
ਹਾਂ, ਅਸੀਂ ਮਾਲਕਾਂ ਦੁਕਾਨ ਦੇ ਇੱਥੇ। ਬਸ ਬਹਿਸ ਤਾਂ ਕਰਨੀ ਕਰੇਗਾ ਵੀ ਨਹੀਂ ਤੂੰ, ਬਹਿਸ ਕਿਵੇਂ ਕਰੇਗਾ?
ਬਾਬਾ ਤਾਂ ਉਹ ਨਹੀਂ ਨਹੀਂ ਪਤਾ ਕੀ ਗੱਲ ਹੈ ਜੀ, ਇੱਥੇ ਇਹ ਟੌਪਿਕ ਤੇ ਨਹੀਂ ਕਰ ਸਕਦਾ ਮੈਂ ਤੁਹਾਡੇ ਨਾਲ, ਕਿਉਂਕਿ ਇਹ ਟੌਪਿਕ ਦਾ ਸਾਡੀ ਜਿਹੜਾ ਸਾਡੀ ਜਿਹੜੀ ਮੰਗ ਹੈ ਜੀ, ਅਸੀਂ ਉਹ ਮੰਗਣੀ ਆ ਆਪਣੀ।
ਬਸ ਅਸੀਂ ਇੱਥੇ ਆਪਣੇ ਆਪਣੇ ਜਿਹੜੀ ਮੰਗ ਆ ਆਪਣੀ ਜਿੱਤੋਂ ਮੰਗਣੀ ਆ ਮੰਗੋ, ਇੱਥੇ ਅਸੀਂ ਰੇਹੜੀਆਂ ਨਹੀਂ ਲੱਗਣ ਦੇਣੀਆਂ ਆਪਣੀ ਦੁਕਾਨਾਂ ਮੂਹਰੇ।
ਹਾਂਜੀ ਬਸ ਠੀਕ ਹੈ ਜੀ। ਭਾਜੀ ਇਹ ਤੁਹਾਡੀ ਦੁਕਾਨ ਨਹੀਂ, ਤੁਹਾਡੀ ਦੁਕਾਨ ਤੇ ਅਸੀਂ ਅੱਗੇ ਲਾਵਾਂਗੇ।
ਬਸ ਉੱਥੇ ਮਹਾਰਾਜ ਗਾਹਕ ਕਿੱਥੋਂ ਲੰਘ- ਇੱਕ ਮਿੰਟ, ਗਾਹਕ ਕਿੱਥੋਂ ਲੰਘੂਗਾ?
ਤੁਸੀਂ ਡੀਸਲ ਤੇ ਚੁਕਾ ਦਿਓ, ਤੁਸੀਂ ਆਹ ਰੇੜੀਆਂ ਚੁਕਾ ਦਿਓ, ਤੁਸੀਂ ਆਹ ਰੇੜੀਆਂ ਚੁਕਾ ਦਿਓ, ਆਹ ਗੱਡੀਆਂ ਚੁਕਾ ਦਿਓ, ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀਰ ਜੀ।
ਕਿੱਥੋਂ ਲੰਘੂਗਾ ਗਾਹਕ? ਹੈ, ਇੱਥੇ ਤੁਸੀਂ ਲੱਗਣ ਨੂੰ ਜਗ੍ਹਾ ਨਹੀਂ ਹੈ।
ਜਿਹੜੀ ਮੈਂ ਗੱਲ ਕਰਾਂ, ਆਹ ਗੱਡੀਆਂ ਚੁਕਾਓ ਜੀ, ਕੁਛ ਚੁਕਾਓ, ਸਾਡੇ ਨਾਲ ਕੋਈ ਬਹਿਸ ਕਰਨ ਦੀ ਲੋੜ ਨਹੀਂ ਜੀ।
ਫੇਰ ਨਹੀਂ ਨਹੀਂ ਬਹਿਸ ਨਹੀਂ ਹੈਗੀ, ਤੂੰ ਆਹ ਵਰਡ ਨਹੀਂ ਬੋਲਣਾ ਹੈਗਾ।
ਬਸ ਨਾ ਅਸੀਂ ਕਿਉਂ ਨਹੀਂ, ਅਸੀਂ ਦੇਖੋ ਜੀ ਮੇਰੀ ਗੱਲ ਸੁਣੋ, ਸਾਡਾ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਕਿਹਦੇ ਨਾਲ, ਮੇਰਾ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ ਜੀ।
ਤੇਰਾ ਜਿਹਦੇ ਨਾਲ ਪੰਗਾ ਤੂੰ ਉਹਦੇ ਨਾਲ ਲੈ, ਜਿਹਦੇ ਨਾਲ ਵੀ ਹੈ। ਫੇਰ
ਸਾਡੀਆਂ ਰੇੜੀਆਂ ਲੱਗੀਆਂ, ਸਾਡੀ ਰੇੜੀ ਤੇ ਜਿਹੜਾ ਅਟੈਕ ਕਰੂਗਾ ਅਸੀਂ ਉਹਨੂੰ ਕਵਾਂਗੇ ਜੀ।
ਤੂੰ ਕਹਿੰਦਾ ਵੀ ਆਹਾ ਜੀ ਆਹਾ ਜੀ, ਕਿਉਂ?
ਜਿਹੜਾ ਸਾਡੀ ਰੇੜੀ ਤੇ ਅਟੈਕ ਕਰੂਗਾ ਜੀ, ਅਸੀਂ ਉਹਨੂੰ ਕਹਾਂਗੇ ਜੀ।
ਤੂੰ ਕਹਿੰਦਾ ਤਿੰਨ ਤਿੰਨ ਦੁਕਾਨਾਂ ਦੀ ਬਿਲਡਿੰਗਾਂ ਬਣਾਈਆਂ ਅਗਲੇ ਨੇ ਦਾਮਾ।
ਉਹ ਸਰ ਜਿਹਨੇ ਬਣਾਈਆਂ ਨੇ ਉਹਨੂੰ ਕਿਹਾ ਨਾ, ਅਸੀਂ ਤੁਹਾਨੂੰ ਤਾਂ ਨਹੀਂ ਕਿਹਾ ਹੈਗਾ।
ਫੇਰ ਤੂੰ ਵੀ ਤੂੰ ਆਹ ਗੱਲ ਨਹੀਂ ਕਰਨੀ ਹੈਗੀ।
ਨਾ ਨਾ ਜਿਹਨੇ ਬਣਾਈਆਂ ਉਹਨੂੰ ਕਿਹਾ, ਤੁਹਾਡੀ ਤੁਹਾਡੇ ਨਾਲ ਤਾਂ ਨਹੀਂ ਕਰਦੇ ਅਸੀਂ, ਤੁਹਾਡੇ ਨਾਲ ਤਾਂ ਨਹੀਂ ਕਰਦੇ ਉਹ, ਅਸੀਂ ਤੁਹਾਡੇ ਨਾਲ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਨਹੀਂ ਕਰਦੇ।
ਹਾਂ, ਹੈਂ ਤੈਂ ਭੈਣ ਤੋਂ ਅਸੀਂ ਮੁੱਲ ਲਿੱਤੀ ਹੋਈ ਦੁਕਾਨ ਅਗਲੇ ਨੇ ਦਾਮਾ ਬਣਾ ਲਈ।
ਮੈਂ ਕਿਹਾ ਤੁਸੀਂ ਬਣਾ ਲਈ ਕੋਈ, ਤੁਹਾਡੇ ਨਾਲ ਤਾਂ ਨਹੀਂ ਕਰਦੇ ਅਸੀਂ, ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ ਪਏ।
ਹਾਂ, ਫੇਰ ਤੂੰ ਪਰਸੋਂ ਚੌਥੇ ਵੀ ਕਹਿੰਦਾ ਬੇਸਮੈਂਟ ਬਣਾ ਲਈ, ਤੈਂ ਤੈਂ ਬਣਾ ਲਈ।
ਓਏ ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ, ਅਸੀਂ ਆਪਣੀ ਕਰਦੇ ਪਏ ਆ ਨਾ। ਅਸੀਂ ਤੁਹਾਡਾ ਨਾਂ ਤਾਂ ਨਹੀਂ ਦਿੱਤਾ। ਜਿਹਦਾ ਭਰਾ ਹੋ ਸਾਡੇ ਬਾਰੇ, ਤੁਹਾਨੂੰ ਭਰਾ ਵਾਂਗੂ ਇੱਜ਼ਤ ਦਿੰਦਾ ਨਾ ਮੈਂ, ਦਿੰਦਾ ਨਾ ਤੁਹਾਨੂੰ ਮੈਂ ਇੱਜ਼ਤ।
ਫੇਰ ਤੂੰ ਆਹ ਮੁੱਦਾ ਕਦੇ ਛੇੜਦਾ
ਉਹ ਮੁੱਦਾ ਮਾਰੇ ਸਾਡੀ ਰੇੜੀ ਤੇ ਰੋਜੀ ਰੋਟੀ ਦੇ ਲੱਤ ਮਾਰਦਾ ਅਗਲਾ।
ਫਿਰ? ਤੂੰ ਜਿਹੜਾ ਹੈਗਾ ਦੇਖ, ਅਸੀਂ ਇੱਥੇ ਰੇਹੜੀਆਂ ਨਹੀਂ ਲੱਗਣ ਦੇਣੀਆਂ।
ਤੁਸੀਂ ਉਹਨੂੰ ਕਹੋ, ਤੁਸੀਂ ਉਹਨੂੰ ਇਹ ਗੱਲ ਕਹੋ ਵੀ ਰੇੜੀ ਨੂੰ ਰੇੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ ਨਾ, ਰੇੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ, ਰੇੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ ਨਾ।
ਬਸ ਉਰੇ ਲਾਓ, ਆਏ ਕਰ ਇੱਥੇ ਲਵਾ ਫਿਰ। ਉਹ ਮੈਂ ਕਿਹਾ ਅਸੀਂ ਲੱਗਣ ਦੇਣੀ ਜਾਂਦੇ।
ਫੇਰ ਉਹੀ ਗੱਲ, ਫਿਰ ਤੁਸੀਂ ਆਹ ਨਾ ਬਹਿਸ ਕਰੋ ਜੀ, ਤੁਸੀਂ ਆਹ ਬਹਿਸ ਨਾ ਨਾ ਕਰੋ ਸਾਡੇ ਨਾਲ।
ਹਾਂ, ਤੂੰ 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 ਚਲਾਨਾ ਗੱਡੀ ਨੂੰ।
ਮੈਂ ਨਹੀਂ ਚਲਾਉਂਦਾ, ਉਹ ਚਲਾ ਰਹੇ ਨੇ ਜਿਹੜੇ ਚਲਾ ਰਹੇ ਨੇ। ਅਸੀਂ ਨਹੀਂ ਕਿਸੇ ਨੂੰ ਚਲਾਉਂਦੇ, ਅਸੀਂ ਆਪਣੀ ਆਪਣੀਆਂ ਰੇੜੀਆਂ ਲਾਈਆਂ ਹੋਈਆਂ ਨੇ। ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲਾਂਗੇ, ਤੁਸੀਂ ਸਾਨੂੰ ਕਹਿਓ ਆ ਕੇ।
ਬਸ ਬਸ ਤੇ ਜਿਹੜਾ ਤੈਨੂੰ ਮੈਂ ਗੱਲ ਕਹੀ ਹੈ, ਤੈਂ ਕੋਈ ਤੈਂ ਇਹ ਮੁੱਦਾ ਨਹੀਂ ਕਰਨਾ।
ਕੀ ਨਹੀਂ ਕਰਨਾ? ਉਹ ਇਹਦਾ ਮੁੱਦਾ ਸ਼ਹਿਰ ਕਰਦੇ, ਸਾਨੂੰ ਕੀ ਲੋੜ ਹੈ ਜੀ ਇਹਦਾ?
ਹਾਂ ਕੀ ਹਾਂ, ਫਿਰ ਤੂੰ ਤੂੰ ਆ ਮੀਡੀਆ ਨੂੰ ਕਹਿੰਦਾ ਜੀ ਭਰਾ ਭੈਣ ਚੋ ਬੇਸਮੈਂਟ ਬਣਾ ਲਈ, ਬਰਾਂਡੇ ਦੱਬ ਲਏ।
ਸਾਨੂੰ ਲੋੜ ਹੀ ਨਹੀਂ ਭਾਜੀ ਕਰਨ ਦੀ ਮੁੱਦੇ ਦੀ। ਉਹ ਮੀਡੀਆ ਨੂੰ ਤਾਂ ਅਸੀਂ ਤਾਂ ਕਹਿੰਦੇ, ਸਾਡੀ ਰੇੜੀਆਂ ਦੀ ਵੀਡੀਓ ਬਣਾ ਰਹੇ ਨੇ ਉਹ।
ਕਿਹੜੇ ਕਿਹੜੇ ਬਰਾਂਡੇ ਦੱਬ ਲਏ? ਬਰਾਂਡੇ ਸਾਡੇ ਆ।
ਉਹ ਮਹਾਰਾਜ ਤੁਸੀਂ ਇੱਧਰ ਜਾ ਕੇ ਦੇਖੋ ਸਹੀ।
ਫੇਰ ਉਹ- ਅਸੀਂ ਉਤੋਂ ਕੀ ਲੈਣਾ?
ਫੇਰ ਗਲਤ ਤੁਹਾਡਾ ਤਾਂ ਨਾਂ ਨਹੀਂ ਲਿੱਤਾ ਸੀ, ਤੁਹਾਡਾ ਤਾਂ ਨਾਂ ਨਹੀਂ ਲਿੱਤਾ, ਤੁਹਾਡਾ ਕੋਈ ਗੱਲਬਾਤ ਨਹੀਂ ਕੀਤੀ ਹੈਗੀ।
ਜਿਹਨੇ ਬਣਾਇਆ ਬਣਾ ਲਿਆ ਆਪਣਾ, ਧਿਆਨ ਚੁਕਾ ਕੇ ਖੜ ਗਿਆ।
ਕੱਲੇ ਨੂੰ ਤਾਂ ਆਪਾਂ ਕੋਈ ਗੱਲ ਨਹੀਂ ਕਹੀ ਹੈਗੀ। ਕਿਵੇਂ
ਜਿਹਨੇ ਬਰਾਂਡਾ ਬੰਦ ਕੀਤਾ ਦੱਸ ਮੈਨੂੰ।
ਉਹ ਬਰਾਂਡੇ ਤੁਸੀਂ ਹੁਣ ਤੁਸੀਂ ਦੁਕਾਨਦਾਰਾਂ ਕੋਲ ਆਪ ਜਾ ਕੇ ਦੇਖੋ ਪ੍ਰਧਾਨ
ਫੇਰ
ਓ ਯਾਰ, ਉੱਥੇ ਤੂੰ ਦੇਖਣਾ।
ਜੀ। ਉਹ ਵੀਰੇ ਅਸੀਂ ਆਪਣੀ ਰੇੜੀ ਦਾ ਖੜੇ ਆ ਛੋਟੇ ਭਾਈ, ਅਸੀਂ ਰੇੜੀ ਤੇ ਖੜੇ ਆ, ਅਸੀਂ ਲੜਨਾ, ਸਾਡੇ ਭਰਾ ਨੇ ਇਹ
ਵੀਰੇ, ਆਪਾਂ ਤਾਂ ਨਾਂ ਹੀ ਨਹੀਂ ਲਿੱਤਾ ਕਿਸੇ ਦਾ। ਬਾਈ ਜੀ, ਬਾਈ ਜੀ, ਗੱਲ ਸੁਣ।
ਤੈਂ ਤੈਂ ਬਹੁਤ ਤਾਂ ਲੋੜ ਨਹੀਂ ਗੱਲ।
ਵੱਡੇ। ਸੁਣ ਲੈ ਪਹਿਲਾਂ ਮੇਰੀ ਪੂਰੀ ਗੱਲ, ਠੀਕ ਹੈ? ਇਹਨਾਂ ਨਾਲ ਸਾਡਾ ਕੋਈ
ਤੇ ਗੱਲ ਕਰ ਮੇਰੇ ਮੂਹਰੇ, ਉੱਚੀ ਜੀ ਨਾ ਕਰ ਆ, ਨਾ ਉਂਗਲ ਵੀ ਥੱਲੇ ਰੱਖ।
ਇੱਧਰ ਛੋਟੇ ਭਾਈ ਆ ਹੈਗੇ ਰੇੜੀ ਵਾਲੀਆਂ ਗੱਲਾਂ ਆ, ਆ ਮਾਹੌਲ ਵਾਲਾ ਕੰਮ ਖਰਾਬ ਨਾ ਕਰ।
ਰੇੜੀ ਰੂੜੀਆਂ ਵਾਲੀਆਂ ਆਪਣੇ ਤੱਕ ਰੱਖ, ਸਮਝ ਗਿਆ ਨਾ?
ਇਹਨੂੰ ਵੀਰ ਜੀ ਸਮਝਾਓ ਮਾੜਾ ਜਿਹਾ ਵੀਰ ਨੂੰ।
ਤੂੰ ਮਾਹੌਲ ਮਾਹੌਲ ਕੀ ਕਰ ਲੇਗਾ?
ਨਹੀਂ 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 ਸਮਝਣਾ ਹੈਗਾ।
ਹਾਂ ਠੀਕ ਹੈ ਕਿ ਨਹੀਂ?
ਕੀ ਕਰ ਲੇਗਾ ਮਾਹੌਲ ਤੂੰ?
ਆਪਾਂ ਚੰਗੇ ਨਹੀਂ ਲੱਗਦੇ, ਆਪਾਂ ਇੱਕ ਦੂਜੇ ਨਾਲ ਬਹਿਸ ਕਰਦੇ, ਆਪਾਂ ਸ਼ਹਿਰਦਾਰ ਬੰਦੇ ਆ ਸਾਰੇ।
ਮਾਹੌਲ ਮਾਹੂਲ ਵਾਲਾ ਨਾ ਸਮਝੀ, ਕਿਤੇ ਭੁਲੇਖੇ 'ਚ ਫਿਰਦਾ ਹੋਵੇਂ।
ਫੇਰ ਦਮ ਜਿੱਥੇ ਦਮ ਹੋਊਗਾ ਨਾ, ਦਮ ਹੋਊਗਾ ਜੀ ਤੇ ਕਰਾ ਕੇ ਦਿਖਾਇਓ।
ਤੈਨੂੰ ਮੈਂ ਦਿਖਾ ਦਿੰਦਾ ਹੁਣੀ, ਜੇ ਤੂੰ ਦੇਖਣਾ ਚਾਹੁੰਦਾ ਕੁਛ, ਸਮਝ ਗਿਆ ਨਾ?
ਮੈਂ ਨਾ ਹਜੇ ਸਿਰਫ ਆਹ ਰੇੜੀ ਵਾਲੇ ਪਿੱਛੇ
ਬਸ ਚਲੋ ਕੋਈ ਨਹੀਂ,
ਮੈਂ ਕਿਹਾ ਤੂੰ ਕੀ ਕਰਨਾ, ਕਿਹਨੂੰ
ਬੋਲਦਾ ਪਿਆ ਵਾਂ,
ਕੋਈ ਨਹੀਂ, ਕੋਈ ਨਹੀਂ,
ਬੁਲਾਣਾ
ਠੀਕ ਹੈ ਕਿ ਨਹੀਂ?
ਬੋਲ ਚੱਲ ਤੂੰ
ਮੇਰੀ
ਹੋਰ, ਤੂੰ ਕਿਹਨੂੰ
ਤੂੰ ਜੋ
ਗੱਲ ਸੁਣ ਲੈ ਮੇਰੀ,
ਇਕੱਠਾ ਕਰਨਾ?
ਤੂੰ ਜੋ ਕਰਨਾ ਨਾ
ਤੈਨੂੰ ਦਿਖਾਵਾਂ ਫਿਰ?
ਕਰਨੇ ਨਹੀਂ ਅਸੀਂ ਕੋਈ, ਅਸੀਂ ਕਰਨੇ ਨਹੀਂਗਾ, ਅਸੀਂ ਲੜਨੇ ਨਹੀਂ,
ਬਾਬਾ, ਫਿਰ ਤੂੰ ਕਰਕੇ ਦੇਖ, ਤੂੰ
ਚਲੋ ਬਾਊ,
ਉਹ ਅਸੀਂ ਲੜ ਰਹੇ ਨਹੀਂਗਾ, ਅਸੀਂ ਤਾਂ ਚਲੋ ਉਹ ਵੀਰ ਜੀ, ਅਸੀਂ ਨਹੀਂ ਲੜਨਾ।
ਭੈਣ ਦੀ ਲੜੀ ਤੈਨੂੰ ਮੈਂ ਦਿਖਾਊਂਗਾ ਫੇਰ ਜਲਵਾ। ਜੇ ਤੂੰ ਆ ਬਹਿਸ ਹੈ ਬਹਿਸ, ਤੂੰ ਆ ਬਹਿਸ ਕਰਨਾ ਨਾ, ਸਾਡੇ ਨਾਲ ਬਹਿਸ ਨਾ ਕਰੀ।
ਤੇਰੇ ਭੁਲੇਖਾ ਜਿਹਾ ਕੱਢ ਦੂੰ ਮੈਂ, ਸਮਝ ਗਿਆ? ਯਾਰ, ਕਾਹਨੂੰ ਬਹਿਸ ਕਰੀ?
ਜੀ, ਮੈਂ ਤੁਹਾਡੀ ਇੱਜ਼ਤ ਕਰਦਾ ਸੀ, ਮੈਂ ਤੁਹਾਡੀ ਹੁਣ ਵੀ ਕਰ ਰਿਹਾ, ਤੁਹਾਡੀ ਮੈਂ ਪਹਿਲਾਂ ਵੀ ਕਰਦਾ ਸੀ।
ਮਾਰਕੀਟ ਸਾਡੇ 'ਚ ਦਮ ਹੈਗਾ। ਹਾਂ, ਸਾਡੇ 'ਚ ਦਮ ਹੈਗਾ। ਹਾਂ, ਤੈਨੂੰ ਜਿਹੜੀ ਮੈਂ ਗੱਲ ਕਰਨਾ, ਤੂੰ ਸੀ ਜਿਹੜਾ ਮਰਜ਼ੀ ਰੌਲਾ ਪਾਓ ਬਸ
ਤੁਹਾਡੇ ਨਾਲ ਸਾਡਾ ਕੋਈ ਰੋਲਾ ਨਹੀਂ, ਸਾਡਾ ਰੇਹੜੀ ਵਾਲੇ ਦਾ ਰੋਲਾ ਵਾ, ਸਾਡਾ ਪ੍ਰਸ਼ਾਸਨ ਦਾ ਰੋਲਾ, ਤੁਹਾਡੇ ਨਾਲ ਸਾਡਾ ਕੋਈ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਇਹਨੂੰ ਕਹ ਧਿਆਨ ਨਾਲ ਗੱਲ ਕਰੇ, ਇਹਨੂੰ ਕਹ ਦੇਖ।
ਤੈਨੂੰ।
ਉਹ ਲੱਕੀ ਭਾਈ, ਆ ਬਰਾਂਡਿਆਂ ਦੀ ਵੀ ਬਣਾਇਓ, ਬੇਸਮੈਂਟਾਂ ਦੀ ਵੀ ਬਣਾਓ, ਬਰਾਂਡਿਆਂ ਦੀ ਵੀ ਬਣਾਓ। ਸਾਡੇ ਕੱਲੇ ਗਰੀਬਾਂ ਦੀ ਨਾ, ਸਾਡੀ ਕੱਲਿਆਂ ਦੀ ਨਾ ਬਣਾਓ ਭਾਜੀ। ਅਸੀਂ ਤਾਂ ਗਰੀਬ ਬੰਦਿਆਂ ਨੇ ਰੋਟੀ ਕਰਕੇ ਖਾਣੀ ਹੈ। ਹਾਂ, ਅਸੀਂ ਉਹ ਜਾ ਛੋੜੇ ਖੜੇ ਆ, ਖੜੇ ਆ ਜੀ, ਆਪਾਂ ਆਪਾਂ ਖੜੇ ਆ, ਧਰਨਾ ਲਾਵਾਂਗੇ ਜੀ ਆਪਾਂ, ਕਰਾਂਗੇ ਕਰਾਂਗੇ ਨਾ ਨਾ ਬਣੇ।
ਬਣਿਆ ਨਹੀਂ ਉਹਨਾਂ ਨੂੰ ਕੁਛ।
ਮੋਦੀ ਸਾਹਿਬ, ਅੱਗੇ ਆਓ ਤੁਸੀਂ। ਕੋਈ ਨਹੀਂ, ਆ ਰਹੇ, ਤੁਸੀਂ ਅੱਗੇ ਨੂੰ ਆ ਜਾਓ। ਮੈਂ ਵੀ ਵਾਈਸ ਪ੍ਰੈਜ਼ੀਡੈਂਟ ਹੈ ਜੀ। ਤੁਸੀਂ ਬੋਲੋਗੇ, ਆਉਂਗਾ ਨਾ ਅੱਗੇ ਨੂੰ। ਸਪੋਰਟ ਵਾਲਾ ਆ ਰਿਹਾ। ਸ਼ੈਫੀ, ਸ਼ੈਫੀ ਨੂੰ ਕੀਤਾ ਸੀ? ਲਾਓ ਜੀ, ਲਾਓ।
ਖੰਨਾ ਪ੍ਰਸ਼ਾਸਨ ਮੁਰਦਾਬਾਦ! ਖੰਨਾ ਪ੍ਰਸ਼ਾਸਨ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਕੌਂਸਲ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮਿਊਨਿਸਪਲ ਕਮੇਟੀ ਮੁਰਦਾਬਾਦ! ਮਿਊਨਿਸਪਲ ਕਮੇਟੀ ਮੁਰਦਾਬਾਦ!
ਮੇਰੀ ਬੇਨਤੀ ਹੈ, ਦੇਖੋ ਜੀ, ਜਿੰਨੇ ਵੀ ਪ੍ਰਧਾਨ ਹੈ, ਪ੍ਰਧਾਨ ਜੀ ਸਾਰੇ ਇਸ ਮਾਰਕੀਟ ਦੇ ਵਿੱਚ ਜਲਦੀ ਜਲਦੀ ਪਹੁੰਚੋ।
ਜੋਸ਼ੀ ਸਾਹਿਬ, ਅਹ ਕੀ ਕਾਰਨ ਹੈ ਜਿਹੜਾ ਅੱਜ ਗੁਰੂ ਅਮਰਦਾਸ ਮਾਰਕੀਟ ਤੇ ਹੋਰ ਆਲੇ ਦੁਆਲੇ ਦੇ ਮਾਰਕੀਟ ਵੱਲੋਂ ਜਿਹੜੇ ਦੁਕਾਨਦਾਰਾਂ ਵੱਲੋਂ ਇੱਕ ਧਰਨਾ ਦਿੱਤਾ ਗਿਆ?
ਉਹ ਬਹੁਤ ਅ, ਲੰਬੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ। ਪਿਛਲੀ ਤੇਈ ਤਰੀਕ ਨੂੰ ਅਸੀਂ ਈਓ ਸਾਹਿਬ ਨੂੰ ਇੱਕ ਲੈਟਰ ਦੇ ਕੇ ਆਏ ਸੀ, ਮੰਗ ਪੱਤਰ, ਕਿ ਇੱਥੋਂ ਸਾਡੀ ਮਾਰਕਿੰਗ ਮਾਰਕਿੰਗ ਕਰਾਈ ਜਾਵੇ ਪਾਰਕਿੰਗ ਦੀ, ਤੇ ਇੱਥੋਂ ਰੇਹੜੀਆਂ ਫੜੀਆਂ ਜਿਹੜੀਆਂ ਲੱਗੀਆਂ ਹੋਈਆਂ ਪੈਂਤੀ ਤੋਂ ਚਾਲੀ, ਪੰਜ ਚਾਰ ਬੰਦੇ ਦੀ ਨੇ, ਮਤਲਬ ਉਹ ਪੰਜ ਪੰਜ ਛੇ ਛੇ ਇੱਕ ਬੰਦਾ ਲਾਈ ਬੈਠਾ ਹੈ, ਜਿੱਦਾਂ ਮਾਫੀਆ ਟਾਈਪ ਕਹਿ ਲਓ ਉਹਨੂੰ।
ਔਰ ਅਸੀਂ ਉਹਨਾਂ ਨੂੰ ਕਿਹਾ ਵੀ ਇੱਥੋਂ ਚੁਕਾਈਆਂ ਜਾਣ ਤੇ ਪ੍ਰੋਪਰ ਮਾਰਕਿੰਗ ਕਰਾਈ ਜਾਵੇ ਤਾਂ ਕਿ ਸਾਡੇ ਕੋਲ ਜਿਹੜਾ ਕਸਟਮਰ ਆ ਉਹ ਪਹੁੰਚ ਸਕੇ। ਜਿਹੜਾ ਕਿ ਹੁਣ ਕਸਟਮਰ ਆਉਂਦਾ ਤਾਂ ਦੋ ਦੋ ਘੰਟੇ ਵੇਟ ਕਰਨੀ ਪੈਂਦੀ ਆ ਉਹਨਾਂ ਨੂੰ, ਕਾਰਾਂ ਦੇ ਵਿੱਚ ਖੜੇ ਰਹਿੰਦੇ ਨੇ ਵਿਚਾਰੇ ਵੇਟਿੰਗ 'ਚ। ਕਾਰਨ ਕੀ ਆ, ਪਿੱਛੇ ਚਾਲੀ ਤੋਂ ਪੰਜਾਹ ਰੇਹੜੀਆਂ ਲੱਗੀਆਂ ਹੋਈਆਂ। ਜੇ ਚਾਲੀ ਪੰਜਾਹ ਰੇਹੜੀਆਂ ਹਟਦੀਆਂ ਨੇ ਤਾਂ ਸਮੂਥਲੀ ਸਾਡੀ ਪਾਰਕਿੰਗ ਚੱਲਦੀ ਹੈ। ਜਿੱਦਾਂ ਪੰਜ ਦਿਨ ਅਸੀਂ ਦੇਖਿਆ ਲਗਾਤਾਰ ਬਹੁਤ ਸਮੂਥ ਚੱਲਦੀ ਸੀ ਪਾਰਕਿੰਗ ਤੇ ਕਸਟਮਰ ਵੀ ਖੁਸ਼ ਸੀ ਸਾਡਾ ਕਿ ਸਾਨੂੰ ਹੁਣ ਟਾਈਮ ਤੇ ਅਸੀਂ ਪਹੁੰਚਦੇ ਹਾਂ। ਘੰਟਾ ਦੋ ਘੰਟੇ ਜਿਹੜਾ ਕਸਟਮਰ ਖੜ ਕੇ ਆਉਂਦਾ, ਉਹ ਨੈਕਸਟ ਟਾਈਮ ਉਰੇ ਵੜਦਾ ਨਹੀਂ ਮਾਰਕੀਟ 'ਚ। ਉਹ ਕਹਿੰਦਾ ਅਸੀਂ ਇੰਨੀ ਦੇਰ ਕਾਹਤੇ ਵੇਟ ਕਰੀਏ, ਅਸੀਂ ਕਿਤੋਂ ਹੋਰ ਬਣਵਾ ਲੈਂਦੇ ਹਾਂ ਸਮਾਨ ਆਪਣਾ, ਜਿਹਨੇ ਖਰੀਦਣਾ ਹੋਰ ਕਿਤੋਂ ਖਰੀਦ ਲੈਂਦੇ ਹਾਂ। ਇਹ ਸਾਨੂੰ ਕਸਟਮਰ ਹੀ ਸਾਨੂੰ ਮਤਲਬ ਬਾਰ-ਬਾਰ ਆ ਕੇ ਦੱਸਦਾ ਸੀ ਕਿ ਅਸੀਂ ਪਰੇਸ਼ਾਨ ਆ ਤੁਹਾਡੀ ਦੁਕਾਨਾਂ ਤੇ, ਉਹਨੂੰ ਅਸੀਂ ਆਉਣਾ ਨਹੀਂ, ਅਸੀਂ ਆਉਣਾ ਬੰਦ ਕਰ ਦੇਣਾ ਗੁਰੂ ਅਮਰਦਾਸ ਮਾਰਕੀਟ, ਅਸੀਂ ਕਿਤੋਂ ਹੋਰ ਜਾ ਹੋਰ ਜਾ ਕੇ ਸਮਾਨ ਲੈ ਲਿਆ ਕਰਾਂਗੇ, ਖਰੀਦ ਲਿਆ ਕਰਾਂਗੇ। ਇਸ ਇਸ ਬਾਬਤ ਅਸੀਂ ਫਿਰ ਤੇਈ ਤਰੀਕ ਨੂੰ, ਤੇਈ ਜਨਵਰੀ ਨੂੰ ਇੱਕ ਮੰਗ ਪੱਤਰ ਦਿੱਤਾ। ਉਹ ਤੋਂ ਬਾਅਦ ਰਿਮਾਈਂਡਰ ਫਿਰ ਇਕੱਤੀ ਤਰੀਕ ਨੂੰ ਦੇ ਕੇ ਆਏ। ਇਸ ਵਿੱਚ ਅਸੀਂ ਮੰਤਰੀ ਜੀ ਨੂੰ ਵੀ ਮਿਲੇ, ਸੋਹਣ ਸਾਹਿਬ ਨੂੰ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਉਹਨਾਂ ਨੂੰ ਮੰਗਾਂ ਰੱਖੀਆਂ ਆਪਣੀਆਂ ਕਿ ਉਹ ਤੁਹਾਡੀਆਂ ਮੰਗਾਂ ਜਾਇਜ਼ ਨੇ ਤੇ ਉਹਨੂੰ ਅਸੀਂ ਠੀਕ ਕਰਵਾਵਾਂਗੇ। ਉਹ ਤੋਂ ਬਾਅਦ ਮੈਡਮ ਪਰਮਜੀਤ ਕੌਰ ਨੇ ਆ ਕੇ ਰੇਹੜੀਆਂ ਸਾਰੀਆਂ ਚੁਕਾਤੀਆਂ। ਪੰਜ ਛੇ ਦਿਨ ਹੀ ਹਲੇ ਹੋਏ ਨੇ ਚੱਕੀਆਂ ਨੂੰ। ਅੱਜ ਸੰਡੇ ਦਾ ਦਿਨ, ਅੱਜ ਸਵੇਰੇ ਸਵੇਰੇ ਆ ਕੇ ਉੱਦਾਂ ਹੀ ਪ੍ਰੋਪਰ ਫੇਰ ਉਹਨਾਂ ਨੇ ਆਪਣੇ ਪੂਰੇ ਅੱਡੇ, ਲਾਈਕ ਖੋਖੇ ਜਿਵੇਂ ਹੁੰਦੇ ਨੇ, ਖੋਖੇ ਲਾ ਲੈਂਦੇ, ਟੈਂਟ ਲਾ ਲੈਂਦੇ, ਹਲੇ ਉਹ ਤਾਂ ਨਹੀਂ ਲਗਾਏ, ਪਰ ਆਪਣੀਆਂ ਰੇਹੜੀਆਂ ਪੂਰੀਆਂ ਲਗਾ ਲਈਆਂ ਉਹਨਾਂ ਨੇ ਆ ਕੇ।
ਆਜੋ ਸਰ, ਆਜੋ।
ਅਸੀਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਇਹ ਕਾਹਤੇ ਲੱਗੀਆਂ, ਤਾਂ ਚੁਕਾਤੀਆਂ ਸੀ ਅਸੀਂ। ਕਹਿੰਦੇ ਸਾਨੂੰ ਠੇਕੇਦਾਰ ਨੇ ਕਿਹਾ ਇਹ ਤਾਂ ਐਵੇਂ ਹੀ ਲੱਗਣਗੀਆਂ, ਅਸੀਂ ਨਹੀਂ ਉਰੋਂ ਚੱਕਣੀਆਂ। ਅਸੀਂ ਕਿਹਾ ਫਿਰ ਅਸੀਂ ਦੁਕਾਨਾਂ ਬੰਦ ਕਰੀਏ? ਕਹਿੰਦੇ ਤੁਸੀਂ ਜੋ ਮਰਜ਼ੀ ਕਰੋ, ਅਸੀਂ ਇੱਥੇ ਹੀ ਰਹਿਣਾ। ਤੇ ਉਹਨਾਂ ਨੇ ਦੁਕਾਨਦਾਰਾਂ ਨਾਲ ਬਦਸਲੂਕੀ ਵੀ ਕੀਤੀ ਆ, ਧੱਕਾ ਮੁੱਕੀ ਵੀ ਕੀਤੀ ਆ। ਤੇ ਅਸੀਂ ਫਿਰ ਆਪਣਾ ਇੱਧਰੋਂ ਫੈਸਲਾ ਲਿੱਤਾ ਕਿ ਅਸੀਂ ਇੱਥੇ ਇੱਕ ਸ਼ਾਂਤੀਪੂਰਵਕ ਬੰਦ ਰੱਖੀਏ। ਅਸੀਂ ਉਰੇ ਆਪਣਾ ਧਰਨਾ ਦੇ ਰਹੇ ਹਾਂ ਇਹਦੇ ਅੱਗੇ, ਮਾਰਕੀਟ ਦੇ ਅੱਗੇ ਅਸੀਂ ਹੁਣ ਧਰਨਾ ਦੇ ਰਹੇ ਹਾਂ ਤੇ ਅਸੀਂ ਕਾਲ ਵੀ ਕੀਤੀ ਹੈ ਕੱਲ੍ਹ ਦੀ, ਕੱਲ੍ਹ ਨੂੰ ਸਾਰੀ ਪੂਰੀ ਤੌਰ ਤੇ ਮਾਰਕੀਟ ਬੰਦ ਹੋਊ ਜੇ ਸਾਡੀ ਮੰਗ ਨਹੀਂ ਮੰਨੀ ਗਈ।
ਕੱਲ੍ਹ ਯਾਨੀ ਸੋਮਵਾਰ ਦੀ ਗੱਲ ਕਰਦੇ?
ਸੋਮਵਾਰ ਜੀ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ, ਪੁਲਿਸ ਪ੍ਰਸ਼ਾਸਨ ਤੋਂ ਵੀ, ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਇਹ ਗੁੰਡੇ ਬੰਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਕਿਹਦੇ ਨਾਲ ਧੱਕਾ ਮੁੱਕੀ ਕਰਨ, ਕਿਹਦੇ ਸੱਟ ਪੇਟ ਵੀ ਮਾਰ ਸਕਦੇ ਨੇ। ਇੱਥੇ ਸ਼ਰੀਫ ਇਮਾਨਦਾਰ ਦੁਕਾਨਦਾਰ ਜਿਹੜੇ ਆਪਣੇ ਰੋਟੀ ਕਮਾਉਣ ਲਈ ਆਉਂਦੇ ਨੇ, ਉਹਨਾਂ ਨਾਲ ਗੁੰਡਾਗਰਦੀ ਕਰਦੇ ਨੇ, ਠੀਕ ਹੈ। ਉਹ ਤੋਂ ਬਾਅਦ ਪਲੱਸ ਜਿਹੜੀ ਇਹ ਕਾਰਾਂ ਵਾਲੇ ਕਸਟਮਰ ਆਉਂਦੇ, ਉਹਨਾਂ ਨਾਲ ਵੀ ਬਦਤਮੀਜ਼ੀ ਨਾਲ ਪੇਸ਼ ਆਉਂਦੇ ਆ। ਅਸੀਂ ਹੁਣ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, ਰੇਹੜੀਆਂ ਚੁਕਾਈਆਂ ਜਾਣ, ਰੇਹੜੀਆਂ ਫੜੀਆਂ, ਪ੍ਰੋਪਰ ਮਾਰਕਿੰਗ ਵੀ ਕਰਾਈ ਜਾਵੇ ਇਹਦੀ।
ਤੁਹਾਨੂੰ ਤੁਹਾਨੂੰ ਜਿਹੜੀ ਦੁਕਾਨ ਦੇ ਕਿੰਨੇ ਕੁ ਖਰਚੇ ਪੈਂਦੇ ਹੁੰਦੇ ਨੇ ਆਮ ਤੌਰ ਤੇ, ਜਿੱਦਾਂ ਕਿ ਬਿਜਲੀ ਦਾ ਹੋ ਗਿਆ ਜਾਂ ਇਸ ਤਰ੍ਹਾਂ ਦੇ, ਕਿੰਨਾ ਕੁ ਤੁਹਾਨੂੰ ਖਰਚਿਆਂ ਦਾ ਸਾਹਮਣਾ ਕਰਨਾ ਪੈਂਦਾ?
ਤੁਹਾਨੂੰ ਪਹਿਲਾਂ ਦੱਸਿਆ ਵੀ। ਹਾਂਜੀ, ਸਾਰੇ ਸਾਰੇ ਖਰਚੇ ਨੇ ਜੀ ਦੁਕਾਨਦਾਰ ਦਾ। ਇੱਕ ਤੁਹਾਨੂੰ ਪਤਾ ਬਿਜਲੀ ਦਾ ਖਰਚਾ, ਮੁੰਡੇ ਰੱਖੇ ਹੁੰਦੇ ਨੇ, ਮੁੰਡਿਆਂ ਦਾ ਖਰਚਾ ਪੈਂਦਾ, ਜੀ ਐਸ ਟੀਆਂ ਭਰਨੀਆਂ, ਟੈਕਸ ਭਰਨੇ ਨੇ, ਸਾਰਾ ਕੁਝ ਸਾਡੇ ਦੀਆਂ। ਜੀ ਐਸ ਟੀ ਵਾਲੇ ਹੁਣ ਆਏ ਨੇ, ਸਾਰਿਆਂ ਨੂੰ ਨੋਟਿਸ ਫੜਾ ਕੇ ਜਾਂਦੇ ਨੇ ਕਿ ਆਪਣਾ ਜੀ ਐਸ ਟੀ ਟੈਕਸ ਲਓ ਜੀ, ਦਿਓ ਜੀ। ਚੈਕਿੰਗ ਕਿਤਾਬਾਂ ਵਾਲੇ ਦੀ ਹੁੰਦੀ ਹੈ। ਅਸੀਂ ਗੌਰਮੈਂਟ ਟੈਕਸ ਵੀ ਭਰਦੇ ਹਾਂ ਤੇ ਸਾਨੂੰ ਪਲੈਨਡ ਇਹ ਮਿਲੀ ਹੋਈ ਆ, ਜੀ ਟੀ ਮਾਰਕੀਟ ਹੈ ਜਿਹੜੀ, ਇਹ ਇਹ ਪਲੈਨਡ ਮਿਲੀ ਹੋਈ ਆ। ਇੱਥੇ ਇਹਦਾ ਜ਼ਿਕਰ ਨਹੀਂ ਹੈਗਾ ਕਿ ਇੱਥੇ ਰੇਹੜੀ ਫੜੀ ਲੱਗੂਗੀ ਕੋਈ ਵੀ। ਇਹ ਹੁਣ ਜ਼ਬਰਦਸਤੀ ਤੌਰ ਤੇ ਲਾਈਆਂ ਜਾ ਰਹੀਆਂ ਨੇ।
ਅਸੀਂ ਇਹ ਮੰਗ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ, ਸਾਡੀ ਇਹ ਮੰਗ ਪੂਰੀ ਕੀਤੀ ਜਾਵੇ, ਨਹੀਂ ਤਾਂ ਅਸੀਂ ਮਜਬੂਰ ਹੋ ਕੇ ਫਿਰ ਬੰਦ ਦੇ ਅਸੀਂ ਸੱਦੇ ਤੇ ਆਪਣੇ ਚਲੇ ਜਾਵਾਂਗੇ ਸੋਮਵਾਰ ਨੂੰ, ਕੱਲ੍ਹ ਦੇ।
ਅ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅ, ਮੇਰਾ ਨਾਮ ਕੁਲਦੀਪ ਸੂਦ ਹੈ ਜੀ।
ਤੇ ਸਰ, ਜਿਹੜਾ ਅੱਜ ਧਰਨਾ ਲਗਾਇਆ ਗਿਆ ਹੈ, ਕੀ ਕਾਰਨ ਹੈਗਾ ਇੰਨੀ ਵੱਡੇ ਪੱਧਰ ਤੇ ਤੁਹਾਡੇ ਸਾਰੇ ਦੁਕਾਨਦਾਰਾਂ ਵੱਲੋਂ, ਜਿਹੜੇ ਗੁਰੂ ਅਮਰਦਾਸ ਮਾਰਕੀਟ ਦੇ ਦੁਕਾਨਦਾਰ ਨੇ, ਉਹਨਾਂ ਵੱਲੋਂ ਧਰਨਾ ਲਗਾ ਦਿੱਤਾ?
ਅ, ਗੱਲ ਇਹ ਹੈ ਜੀ, ਅਸੀਂ ਇਹ ਧਰਨੇ ਲਾਉਣ ਤੋਂ ਪਹਿਲਾਂ ਅਸੀਂ ਸਾਰੇ ਆਪਣੇ ਮਿਨਿਸਟਰ ਸਾਹਿਬ ਨੂੰ, ਕੌਂਸਲ, ਆਪਣੇ ਮਿਊਨਿਸਪਲ ਕਮੇਟੀ ਈਓ ਸਾਹਿਬ ਨੂੰ, ਅਸੀਂ ਸਾਰਿਆਂ ਨਾਲ ਕੰਟੈਕਟ ਕਰਕੇ ਅਸੀਂ ਉਸ ਤੋਂ ਬਾਅਦ ਇਹ ਸਾਨੂੰ ਮਜਬੂਰਨ ਅੱਜ ਧਰਨਾ ਲਾਉਣਾ ਪਿਆ। ਅਸੀਂ ਚਾਹੁੰਦੇ ਨਹੀਂ ਸੀਗੇ ਕੋਈ ਇਸ ਟਾਈਪ ਦਾ ਅਸੀਂ ਧਰਨਾ ਲਾਈਏ। ਅਸੀਂ ਇੱਥੇ ਇਹ ਸਾਡੀ ਇੱਕ ਨਾ ਗੁਰੂ ਅਮਰਦਾਸ ਮਾਰਕੀਟ ਪਲੈਨਡ ਮਾਰਕੀਟ ਹੈ ਇੰਪਰੂਵਮੈਂਟ ਟਰਸਟ ਦੀ। ਇਹਦੇ ਨਾ ਇੱਕ ਨੋਰਮਸ ਜਿਹੜੇ ਹੈ, ਉਹਨੂੰ ਅਸੀਂ ਪੂਰਾ ਫਾਲੋ ਕਰਦੇ ਹਾਂ। ਉਹਦੇ ਵਿੱਚ ਸਾਨੂੰ ਇਹਨਾਂ ਨੇ ਪੂਰੀਆਂ ਕੰਡੀਸ਼ਨਾਂ ਦੱਸੀਆਂ ਹੁੰਦੀਆਂ ਵੀ ਆਹ ਚੀਜ਼ ਇੱਥੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ, ਬਾਥਰੂਮ ਐਕਸਟਰਾ ਜੋ ਵੀ ਸਮਥਿੰਗ, ਹਰ ਫੈਸਿਲਿਟੀ ਸਾਨੂੰ ਇਹ ਦਿੱ- ਦਿੰਦੇ ਆ। ਉਹਦੇ ਵਿੱਚ ਇਹ ਸਾਡੀ ਕੰਡੀਸ਼ਨ ਹੁੰਦੀ ਹੈ ਵੀ ਇੱਥੇ ਕੋਈ ਵੀ ਕਿਸੇ ਟਾਈਪ ਦੀ ਕੋਈ ਇਨਕਰੋਚਮੈਂਟ, ਕੋਈ ਵੀ ਅਦਰ ਕੋਈ ਚੀਜ਼ ਇੱਥੇ ਨਹੀਂ ਲੱਗੇਗੀ, ਕੋਈ ਰੇਹੜੀ, ਕੋਈ ਫੜੀ, ਕੋਈ ਕਿਸਮ ਦੀ ਕੋਈ ਇਲੀਗਲ ਇਨਕਰੋਚਮੈਂਟ, ਕੋਈ ਬੋਰਡ, ਕੋਈ ਕੁਛ। ਸਿਰਫ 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 ਇਹ ਮਾਰਕੀਟ ਜਿੰਨੇ ਦੁਕਾਨਦਾਰ ਹੋਲਡਰ ਹੈ, ਉਹਨਾਂ ਦੇ ਲਈ ਸਪੈਸ਼ਲ ਇਹ ਬਣਾਈ ਜਾਂਦੀ ਹੈ। ਇਸ ਚੀਜ਼ ਦਾ ਸਾਰਿਆਂ ਨੂੰ ਇਲਮ ਹੈ, ਆਪਾਂ ਸਭ ਨੂੰ ਪਤਾ ਹੈ। ਬਾਈ ਸਕੀਮ ਇਹਨਾਂ ਦੀਆਂ ਕੰਡੀਸ਼ਨਾਂ ਬਹੁਤ ਹੁੰਦੀਆਂ। ਅਸੀਂ ਉਹ ਜਿੰਨੇ ਵੀ ਇਹਨਾਂ ਦੀ ਇੰਪਰੂਵਮੈਂਟ ਦੀਆਂ ਕੰਡੀਸ਼ਨ ਅਸੀਂ ਫੋਲੋ ਕਰ ਰਹੇ ਹਾਂ। ਅਸੀਂ ਆਊਟ ਆਫ ਦੀ ਵੇ ਕੋਈ ਐਸਾ ਕੰਮ ਨਹੀਂ ਕਰ ਰਹੇ। ਬਟ ਇਹ ਕੰਟਰੈਕਟ ਦਿੱਤਾ ਗਿਆ ਪਾਰਕਿੰਗ ਦਾ, ਈਓ ਸਾਹਿਬ ਨੇ, ਮਿਊਨਿਸਪਲ ਕਮੇਟੀ ਨੇ ਇੱਥੇ ਕੰਟਰੈਕਟ ਦਿੱਤਾ ਸਿਰਫ ਪਾਰਕਿੰਗ ਦਾ। ਉਹ ਪਾਰਕਿੰਗ ਪਲੇਸ ਵੀ ਸਾਡੇ ਕੋਲ ਸਾਰੇ ਨਕਸ਼ੇ ਹੈ, ਉਹਦੇ 'ਚ ਪਾਰਕਿੰਗ ਪਲੇਸ ਵੀ ਸਾਰੀ ਮੈਂਸ਼ਨ ਕੀਤੀ ਹੋਈ ਹੈ ਵੀ ਆਹ ਤੁਹਾਡੀ ਇੱਥੇ ਗੱਡੀਆਂ ਪਾਰਕ ਹੋ ਸਕਦੀਆਂ। ਉਹਦੇ ਵਿੱਚ ਗੱਡੀਆਂ ਰੋਟੇਸ਼ਨ ਦੀ ਵੀ ਫੈਸਿਲਿਟੀ ਲਿਖੀ ਵੀ ਹੈ ਵੀ ਇੱਥੋਂ ਸਾਰਾ ਪਲਾਨ ਨਕਸ਼ਾ ਬਣਿਆ ਹੋਇਆ ਵੀ ਇੱਥੋਂ ਗੱਡੀ ਐਂਟਰ ਕਰੇਗੀ, ਇੱਥੋਂ ਰਾਊਂਡ ਹੋ ਕੇ ਤੁਹਾਡੀ ਗੱਡੀ ਬਾਹਰ ਜਾਏਗੀ। ਉਹਦੇ ਅਗੇਂਸਟ ਇਹਦੇ ਵਿੱਚ ਇਸ ਤੋਂ ਇਸ ਤੋਂ ਹੋਰ ਇੱਕ ਇਹ ਹੈ ਵੀ ਇਸ ਮਾਰਕੀਟ ਦੇ ਵਿੱਚ ਨਾਮੀ ਹਸਪੀਟਲ ਬਣੇ ਹੋਏ ਹੈ ਔਰ ਅੱਛੇ ਡਾਕਟਰਸ ਹੈ, ਉਹ ਹਾਰਟ ਦੇ ਡਾਕਟਰਸ ਹੈ ਔਰ ਡੈਂਟਿਸਟ ਹੈ ਔਰ ਮਲਟੀ ਇੱਥੇ ਸਾਡੇ ਜਿਹੜੇ ਹਸਪੀਟਲ ਵੀ ਬਣੇ ਹੋਏ ਹੈ, ਠੀਕ ਹੈ ਜੀ। ਉਹ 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 ਨਾ ਦੇਖੋ, ਇੱਥੇ ਦੋ ਤਿੰਨ ਇਨਸੀਡੈਂਟ ਇਦਾਂ ਦੇ ਹੋ ਚੁੱਕੇ ਵੀ ਪੇਸ਼ੈਂਟ ਨੂੰ ਹਾਰਟ ਅਟੈਕ ਆਇਆ ਵੀ ਹਸਪੀਟਲ ਤੱਕ ਪਹੁੰਚਣਾ ਉਹਦਾ ਮੁਸ਼ਕਲ ਹੋ ਗਿਆ, ਉਹ ਰੈਫਰ ਕੀਤਾ ਗਿਆ, ਉਹ ਬਾਹਰੋਂ ਬਾਰੀ ਹੀ ਇੱਥੋਂ ਚਲਾ ਗਿਆ। ਉਹ ਉਹ ਪੇਸ਼ੈਂਟ ਬਚਿਆ ਨਹੀਂ ਬਚਿਆ ਸਾਨੂੰ ਨਹੀਂ ਪਤਾ, ਬਟ ਇੱਥੇ ਜਿਹੜੀ ਹਸਪੀਟਲ ਦੀ ਫੈਸਿਲਿਟੀ ਵੀ ਜ਼ੀਰੋ ਹੋ ਰਹੀ ਹੈ। ਉਹ ਐਡਾ ਬੜਾ ਨਾਮੀ ਹਸਪੀਟਲ ਹੈ, ਬੀ ਐਮ ਕੇ ਹਸਪੀਟਲ ਹੈ, ਜਿਹਦੇ 'ਚ ਐਮ ਡੀ ਐਮ ਸਾਰੇ ਡਾਕਟਰ ਹੁੰਦੇ ਆ, ਬਟ ਉਹਦੇ ਲਈ ਵੀ ਸਾਨੂੰ ਬੜੀਆਂ ਦਿੱਕਤਾਂ ਆ ਰਹੀਆਂ ਹੈਗੀਆਂ।
ਮੋਰ ਓਵਰ ਆ ਹੁਣ ਦੇਖੋ ਤੁਸੀਂ, ਅਸੀਂ ਰੇਹੜੀਆਂ ਫੜੀਆਂ ਅੱਜ ਅੱਜ ਤੋਂ ਪਹਿਲਾਂ ਅਸੀਂ ਸਾਰੇ ਮਿਲ ਕੇ ਸਾਰਿਆਂ ਨੇ ਅਸੀਂ ਚੁਕਵਾਤੀਆਂ ਸੀਗੀਆਂ। ਅੱਜ ਬਾਏ ਹੁੱਕ ਬਾਏ ਕਰੁੱਕ ਇਹਨਾਂ ਨੇ ਦੁਬਾਰਾ ਰੇਹੜੀਆਂ ਲਾ ਲਈਆਂ। ਅਸੀਂ ਉਹਨਾਂ ਨਾਲ ਗੱਲਬਾਤ ਕਰੀ ਵੀ ਭਾਈ ਜੀ, ਇਹ ਰੇਹੜੀਆਂ ਤਾਂ ਇੱਥੇ ਅਲਾਉ ਨਹੀਂ ਹੈਗੀਆਂ, ਤੁਸੀਂ ਕਿੱਦਾਂ ਲਾਤੀਆਂ? ਕਹਿੰਦੇ ਜੀ ਅਸੀਂ ਤਾਂ ਲਾਣੀ ਹੈ ਜੀ, ਤੁਸੀਂ ਜੋ ਮਰਜ਼ੀ ਕਰਨਾ ਕਰ ਲਓ। ਉਹ ਸਾਡੇ ਨਾਲ ਲੜਨ ਨੂੰ ਆਏ। ਅਸੀਂ ਦੁਕਾਨਦਾਰ, ਅਸੀਂ ਪੀਸ ਐਂਡ ਮਾਈਂਡ, ਅਸੀਂ ਅਸੀਂ ਕੋਈ ਐਜ਼ਾਂ ਦੀ ਐਜੀਟੇਸ਼ਨ ਨਹੀਂ ਕਰਨਾ ਚਾਹੁੰਦੇ ਵੀ ਸ- ਜਿਹਦੇ ਨਾਲ ਕੋਈ ਮਾਹੌਲ ਵਿਗੜੇ। ਅਸੀਂ ਇੱਕ ਯੂਨੀਫਾਰਮ 'ਚ ਰਹਿਣਾ ਚਾਹੁੰਦੇ ਹਾਂ। ਅਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਆ ਕੇ ਆਪਣਾ ਜੋ ਸਾਡਾ ਰਾਈਟ ਹੈ, ਅਸੀਂ ਪ੍ਰੋਟੈਸਟ ਕਰਨਾ ਸ਼ੁਰੂ ਕਰਤਾ। ਅਸੀਂ ਇੱਥੇ ਧਰਨਾ ਦੇਤਾ। ਇੱਥੇ ਸਾਡੇ ਮਾਰਕੀਟ ਦੇ, ਗੁਰੂ ਅਮਰਦਾਸ ਮਾਰਕੀਟ ਦੇ ਸਾਡੇ ਅ, ਸਾਰੇ ਪ੍ਰਧਾਨ, ਸਾਰੀਆਂ ਐਸੋਸੀਏਸ਼ਨ ਦੇ ਪ੍ਰਧਾਨ ਹੈ, ਰੈਡੀਮੇਡ ਗਾਰਮੈਂਟ ਦੇ ਪ੍ਰਧਾਨ ਹੈ, ਕਾਸਮੈਟਿਕ ਦੇ ਪ੍ਰਧਾਨ ਹੈ, ਕੱਪੜਾ ਕਲੋਥ ਮਰਚੈਂਟ ਦੇ ਪ੍ਰਧਾਨ ਹੈ, ਸ਼ੂਜ਼ ਸਟੋਰ ਦੇ ਪ੍ਰਧਾਨ ਹੈ, ਸਾਰੇ ਪ੍ਰਧਾਨ ਸਾਡੇ ਇੱਥੇ ਬੈਠੇ ਹੈ ਔਰ ਸਾਡੇ ਸਾਰੇ ਹੀ ਵਪਾਰ ਮੰਡਲ ਸਾਡੇ ਨਾਲ ਇਕਜੁੱਟ ਹੈ, ਕਿਉਂਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਰੱਖੀ। ਅਸੀਂ ਸਾਰੀਆਂ ਜਿੰਨੀਆਂ ਮੰਗਾਂ ਸਾਡੀਆਂ ਸਾਰੀਆਂ ਜਾਇਜ਼ ਹੈ। ਜਿਊਲਰ ਵਾਲੇ ਪ੍ਰਧਾਨ ਹੈ, ਸਾਡੇ ਸਾਰੀ ਟੋਟਲ ਵਪਾਰ ਮੰਡਲ ਦੇ ਪ੍ਰਧਾਨ ਸਾਡੇ ਨਾਲ ਖੜੇ ਹੈ। ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਪ੍ਰੋਟੈਸਟ ਕਰਾਂਗੇ, ਤੁਹਾਡਾ ਸਾਥ ਦੇਵਾਂਗੇ, ਤੁਹਾਡੇ ਨਾਲ ਕੋਈ ਨਜਾਇਜ਼ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ, ਪੁਲਿਸ ਨੂੰ ਰਿਕੁਐਸਟ ਕਰਦੇ ਹਾਂ ਵੀ ਸਾਡੇ ਆ ਕੇ ਇੱਥੇ ਦੇਖਣ, ਜਿਹੜੀ ਕਿ ਇਲੀਗਲ ਜੋ ਗਲਤ ਕੰਮ ਹੋ ਰਿਹਾ ਉਹਨੂੰ ਰਿਮੂਵ ਕੀਤਾ ਜਾਵੇ। ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਵਿਪਨ ਚੰਦਰ ਗੈਂਦ।
ਅੱਛਾ ਸਰ, ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ ਹੈ ਸਾਰੇ ਦੁਕਾਨਦਾਰਾਂ ਵੱਲੋਂ, ਤੇ ਤੁਸੀਂ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪ੍ਰੋਟੈਸਟ ਜਾਇਜ਼ ਹੈਗਾ, ਕਿਉਂਕਿ ਪ੍ਰੋਟੈਸਟ ਕਰਨ ਤੋਂ ਪਹਿਲਾਂ ਅਸੀਂ ਤਿੰਨ ਚਾਰ ਮੀਟਿੰਗਾਂ ਕੀਤੀਆਂ, ਕਾਰਪੋਰੇਸ਼ਨ ਨਾਲ ਵੀ ਮੀਟਿੰਗ ਕੀਤੀ, ਈਓ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਥੇ ਫੜੀਆਂ ਤੇ ਰੇਹੜੀਆਂ ਨਹੀਂ ਲੱਗਣਗੀਆਂ। ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਫਿਰ ਕੀਤੀ, ਫਿਰ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਵੀ ਐਮ ਐਲ ਏ ਦੀ ਨੌਲੇਜ ਹਰ ਚੀਜ਼ ਆਉਣੀ ਚਾਹੀਦੀ ਹੈਗੀ ਹੈ। ਉਹ ਸਾਡੇ ਸਟੇਟ ਦੇ ਮੰਤਰੀ ਵੀ ਨੇ, ਉਹ ਸਾਡੇ ਸ਼ਹਿਰ ਦੇ ਐਮ ਐਲ ਏ ਵੀ ਨੇ, ਅਤੇ ਉਹਨਾਂ ਦੀ ਨੌਲੇਜ 'ਚ ਜ਼ਰੂਰ ਇਹ ਗੱਲ ਆਉਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਨਾਅਰਾ ਦਿੱਤਾ ਹੈਗਾ ਕਿ ਮੈਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਊਂਗਾ ਔਰ ਸ਼ਹਿਰ 'ਚ ਕਿਸੇ ਵੀ ਤਰ੍ਹਾਂ ਦੀ ਨਜਾਇਜ਼ ਜਿਹੜੀ ਗੰਦਗੀ ਹੋਊਗੀ ਉਹਨੂੰ ਸ਼ਹਿਰ 'ਚੋਂ ਦੂਰ ਕਰੂੰਗਾ, ਐਨਕਰੋਚਮੈਂਟਾਂ ਨੂੰ ਮੈਂ ਖਤਮ ਕਰੂੰਗਾ। ਇਹ ਐਮ ਐਲ ਏ ਸਾਹਿਬ ਦਾ ਹੀ ਬਿਆਨ ਹੈਗਾ। ਦੇਖੋ, ਸਾਰੀਆਂ ਗੱਲਾਂ ਕਰਨ ਤੋਂ ਬਾਅਦ ਸਾਡੇ ਸਾਰੇ ਐਮ ਐਲ ਏ ਨੇ ਦੱਸਤਾ, ਉਸ ਤੋਂ ਬਾਅਦ ਸਾਡੇ ਸਾਰੇ ਪ੍ਰਧਾਨਾਂ ਨੇ ਤੁਹਾਨੂੰ ਸਾਰੀ ਗੱਲ ਕਰ ਦਿੱਤੀ ਹੈ। ਲੇਕਿਨ ਦੇਖੋ, ਸਭ ਤੋਂ ਬੜੀ ਦਿੱਕਤ ਇਹ ਹੈ, ਇੱਥੇ ਨਾ ਤਾਂ ਕੋਈ ਕਸਟਮਰ ਆ ਸਕਦਾ, ਨਾ ਤਾਂ ਕੋਈ ਸਕੂਟਰ ਆ ਸਕਦਾ, ਨਾ ਕੋਈ ਬੰਦਾ ਪੈਦਲ ਜਾ ਸਕਦਾ ਹੈਗਾ। ਇੰਨੀ ਐਨਕਰੋਚਮੈਂਟ ਹੋਈ ਚੁੱਕੀ ਇੱਥੇ। ਸਾਡੇ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਕਿਉਂ ਇਹਨਾਂ ਨੂੰ ਸਪੋਰਟ ਕਰਦਾ, ਸਾਨੂੰ ਇਸ ਬਾਰੇ ਸਮਝ ਨਹੀਂ ਆ ਰਿਹਾ ਹੈਗਾ। ਕਿਉਂ ਸਾਡੇ ਬਾਕੀ ਸ਼ਹਿਰ ਦੇ ਬੰਦੇ ਇਹਨਾਂ ਨੂੰ ਸਪੋਰਟ ਕਰਦੇ ਨੇ? ਦੇਖੋ, ਦਸ ਪੰਦਰਾਂ ਰੇਹੜੀਆਂ ਨੇ ਇਕੱਲੀਆਂ ਨੇ, ਉਹਨਾਂ ਨੂੰ ਕਿਉਂ ਸਪੋਰਟ ਕਰਦੇ ਨੇ? ਦੇਖੋ, ਦੋ ਦੋ ਢਾਈ ਹਜ਼ਾਰ ਵੋਟ ਹੈ ਸਾਡੀ ਮਾਰਕੀਟ ਦੀ, ਉਹਨੂੰ ਨਜ਼ਰ ਅੰਦਾਜ਼ ਕਰਦੇ ਹੋਏ ਕਿਉਂ ਇਹਨਾਂ ਨੂੰ ਸਪੋਰਟ ਕਰਦੇ ਆ? ਕਿਆ ਰਾਜਨੀਤੀ ਚਾਲ ਹੈ, ਸਾਡੀ ਸਮਝ ਤੋਂ ਪਰਾਂ ਹੈਗੀ ਆ। ਦੇਖੋ, ਦੋ ਢਾਈ ਹਜ਼ਾਰ ਬੰਦਾ ਇੱਥੇ ਰਹਿੰਦਾ ਹੈਗਾ, ਜਿਹ 'ਚ ਦੋ ਢਾਈ ਤਿੰਨ ਸੌ ਬੰਦਾ ਦੀ ਦੁਕਾਨਦਾਰ ਹੈਗੀ ਹੈ। ਦੁਕਾਨਦਾਰ ਨੂੰ ਪਰੇਸ਼ਾਨ ਕਰਨਾ ਇਹ ਪ੍ਰਸ਼ਾਸਨ ਦਾ ਕੀ ਮਕਸਦ ਹੈ, ਮੈਨੂੰ ਨਹੀਂ ਸਮਝ ਆ ਰਿਹਾ ਹੈਗਾ ਵੀ ਕੀ ਇਹ 'ਚ ਰਾਜਨੀਤੀ ਹੈਗੀ ਹੈ।
ਅਸੀਂ ਲੋਕ ਹਮੇਸ਼ਾ ਹੀ ਆਪਣੇ ਜਿਹੜੇ ਸਾਡੇ ਪ੍ਰਧਾਨ ਨੇ ਉਹਨਾਂ ਨੂੰ ਸਪੋਰਟ ਕਰਦੇ ਆ ਰਹੇ ਹਾਂ। ਲੇਕਿਨ ਦੇਖੋ, ਈਵਨ ਹੁਣ ਦੱਸਿਆ, ਪਿਛਲੇ ਤੁਹਾਨੂੰ ਇੰਸੀਡੈਂਟ ਦੀ ਗੱਲ ਸੁਣਾ ਚੁੱਕੇ ਨੇ ਕਿ ਇੱਥੇ ਇੱਕ ਹਾਰਟ ਪੇਸ਼ੈਂਟ ਆਇਆ, ਉਹਨੂੰ ਅਟੈਕ ਹੋ ਚੁੱਕਿਆ ਸੀਗਾ, ਉਹਦੀ ਵੈਨ ਤੱਕ ਨਹੀਂ ਅੰਦਰ ਵੜ ਸਕੀ, ਉਹ ਬਾਹਰੋਂ ਬਾਹਰ ਹੀ ਵਾਪਸ ਉਹਨੂੰ ਸਾਨੂੰ ਰੈਫਰ ਕਰਨਾ ਪਿਆ ਕਿ ਤੁਸੀਂ ਲੁਧਿਆਣੇ ਲੈ ਜਾਓ। ਦੇਖੋ, ਕਿਆ ਉਹ ਬੰਦਾ ਲੁਧਿਆਣੇ ਜਾ ਕੇ ਬਚੂਗਾ ਨਹੀਂ ਬਚੂਗਾ, ਉਹ ਪਰਮਾਤਮਾ ਦੇ ਹੱਥ ਹੈ। ਲੇਕਿਨ ਇਹੋ ਜਿਹੇ ਕਈ ਨਹੀਂ, ਅਗਰ ਸ਼ਹਿਰ 'ਚ ਕੋਈ ਅੱਗ ਲੱਗ ਜਾਂਦੀ ਹੈ ਸਾਡੇ ਮਾਰਕੀਟ ਦੇ ਵਿੱਚ ਤਾਂ ਫਾਇਰ ਬ੍ਰਿਗੇਡ ਨੂੰ ਵੀ ਇੱਥੋਂ ਆਉਣਾ ਬੜਾ ਮੁਸ਼ਕਲ ਹੋ ਜਾਂਦਾ ਹੈਗਾ। ਉਹ ਕਿਵੇਂ ਗੱਡੀ ਜਾਊਗੀ, ਕਿਵੇਂ ਜਾਊ? ਦੇਖੋ, ਇੱਕ ਕੁਦਰਤ ਦੇ ਸਹਾਰੇ ਇਹ ਸ਼ਹਿਰ ਬਚਿਆ ਹੋਇਆ। ਕੋਈ ਅਨਹੈਪਨਿੰਗ ਕਿਸ ਟਾਈਮ ਹੋ ਗਈ ਤਾਂ ਮੈਨੂੰ ਨਹੀਂ ਪਤਾ ਕਿ ਜਾਨ ਮਾਲ ਦਾ ਕਿੰਨਾ ਕੁ ਨੁਕਸਾਨ ਹੋਊਗਾ, ਕਿਉਂਕਿ ਇੱਥੇ ਇੰਨੀ ਐਨਕਰੋਚਮੈਂਟ ਹੋ ਚੁੱਕੀ ਹੈ ਕਿ ਗੱਡੀਆਂ ਵੜਨੀਆਂ ਤੱਕ ਫਾਇਰ ਬ੍ਰਿਗੇਡ ਦੀਆਂ ਔਖੀ ਹੋ ਚੁੱਕੀਆਂ ਨੇ। ਪ੍ਰਸ਼ਾਸਨ ਦੇ ਬੰਦੇ ਵੀ ਆਉਂਦੇ ਆ, ਦੋ ਮਿੰਟ ਚੱਕਰ ਕੱਢ ਕੇ ਬਾਹਰ ਹੀ ਖੜ੍ਹੇ ਰਹਿੰਦੇ ਆ, ਬਾਹਰੋਂ ਅੰਦਰ ਵੀ ਨਹੀਂ ਵੜਦੇ, ਉਹ ਆਪ ਨਹੀਂ ਅੰਦਰ ਵੜਦੇ। ਦੇਖੋ, ਪੁਲਿਸ ਡਿਪਾਰਟਮੈਂਟ ਦੀਆਂ ਗੱਡੀਆਂ ਤੱਕ ਨਹੀਂ ਅੰਦਰ ਵੜਦੀਆਂ। ਇਹ ਪ੍ਰਤੱਖ ਹੈਗਾ ਕਿ ਇਹ ਚੀਜ਼ਾਂ ਕਿਵੇਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ। ਫਿਰ ਅਸੀਂ ਫਿਰ ਪ੍ਰਸ਼ਾਸਨ ਦੇ ਮੂਹਰੇ ਵਾਰ-ਵਾਰ ਬੇਨਤੀ ਕਰਦੇ ਹਾਂ ਔਰ ਰਿਕੁਐਸਟ ਕਰਦੇ ਹਾਂ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਨਾ ਤਾਂ ਅਸੀਂ ਚੀਜ਼ਾਂ ਦੇ ਹੱਕ ਵਿੱਚ ਰੱਖਦੇ ਹਾਂ ਕਿ ਸਾਰਾ ਬਾਜ਼ਾਰ ਬੰਦ ਕਰੀਏ, ਪਰ ਸ਼ਹਿਰਾਂ ਨੂੰ ਦੁਖੀ ਕਰੀਏ, ਲੇਕਿਨ ਇਹ ਕੰਮ ਸਾਨੂੰ ਮਜਬੂਰਨ ਕਰਨਾ ਪਿਆ ਹੈਗਾ। ਦੇਖੋ, ਪਿੱਛੇ ਦੁਕਾਨਾਂ ਨੇ, ਉਹਨਾਂ ਦੀਆਂ ਸੇਲਾਂ ਜ਼ੀਰੋ ਹੋ ਚੁੱਕੀਆਂ ਨੇ, ਕਾਰਾਂ ਖੜੀਆਂ ਨੇ, ਉਹਨਾਂ ਦੇ ਪਿੱਛੇ ਬੋਰਡ ਲੱਗੇ ਹੋਏ ਨੇ, ਦੁਕਾਨਾਂ ਨੇ ਮਗਰ ਉਹਨਾਂ ਦੀ ਵਿਚਾਰੇ ਦੀਆਂ, ਉਹਨਾਂ ਦੀਆਂ ਸੇਲਾਂ ਜ਼ੀਰੋ ਹੋ ਚੁੱਕੀਆਂ ਨੇ। ਦੇਖੋ, ਅੰਨੇ ਬੇਰੁਜ਼ਗਾਰ ਕਰਕੇ ਦੁਕਾਨਦਾਰਾਂ ਨੂੰ, ਦੁਕਾਨਦਾਰਾਂ ਦੀ ਰੋਟੀ ਛੀਨ ਕੇ ਇਹ ਕਿਸੇ ਮੂੰਹ 'ਚ ਪਾਣੀ, ਇਹ ਕਿੱਡਾ ਬੜਾ ਜੁਰਮ ਹੈ। ਇਹ ਮੈਨੂੰ ਨਹੀਂ ਸਮਝ ਆ ਰਿਹਾ ਕੀ ਰਾਜਨੀਤੀ ਇਹਦੇ ਵਿੱਚ। ਪੰਦਰਾਂ ਸੋਲਾਂ ਦੁਕਾਨਦਾਰਾਂ ਵਾਸਤੇ, ਰੇਹੜੀਆਂ ਵਾਸਤੇ ਆਪਾਂ ਇੱਕ ਸਮੂਹ ਨੂੰ ਨਾਰਾਜ਼ ਕਰ ਰਹੇ ਹਾਂ, ਉਹ ਸਮੂਹ ਦਾ ਸਮੂਹ ਤੇ ਅੱਤਿਆਚਾਰ ਕਰਨ ਲੱਗੇ ਹੋਏ ਹਾਂ। ਅਸੀਂ ਇਹਦਾ ਪ੍ਰੋਟੈਸਟ ਕੀਤਾ ਹੈਗਾ ਆਪਣੀ ਗੱਲ ਨੂੰ ਮਨਾਉਣ ਵਾਸਤੇ। ਇਹ ਸ਼ਾਂਤਮਈ ਪ੍ਰੋਟੈਸਟ ਹੈ। ਇਹ ਪ੍ਰਸ਼ਾਸਨ ਜ਼ਿੰਮੇਵਾਰ ਬਣਦੀ ਹੈ ਕਿ ਸਾਡੇ ਪ੍ਰੋਟੈਸਟ ਦੇ ਅਗੇਂਸਟ ਕੋਈ ਹਮਲਾ ਹੁੰਦਾ, ਕੋਈ ਸਾਡੇ ਅਟੈਕ ਕਰਦਾ, ਇਹ ਸਾਡਾ ਸ਼ਹਿਰ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਅਸੀਂ ਚਾਹੁੰਦੇ ਹਾਂ ਅੱਜ ਦੇ ਪ੍ਰੋਟੈਸਟ ਨੂੰ ਸਾਨੂੰ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਦਿੱਤੀ ਜਾਵੇ। ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ ਤਾਂ ਕਿ ਹਾਈ ਅਥਾਰਟੀ ਦਾ ਕੰਨ 'ਚ ਰੇਂਗ ਸਕੇ ਕਿ ਬਾਜ਼ਾਰ ਦੇ ਕਿੱਡੀ ਬਦਤਰ ਦੇ ਬਦਤਰ ਹਾਲਤ ਹੋ ਚੁੱਕੀ ਹੈ। ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਸਾਥੀ ਵਿਪਨ ਚੰਦਰ ਗੈਂਦ, ਨਮਸਕਾਰ।
ਗੋਲਡੀ ਜੀ, ਕੀ ਕਹਿਣਾ ਚਾਹੁੰਦੇ ਹੋ? ਦੁਕਾਨਦਾਰ ਆਰੋਪ ਲਗਾ ਰਹੇ ਨੇ ਕਿ ਜਿਹੜਾ ਉਹਨਾਂ ਦਾ ਕਾਰੋਬਾਰ ਹੈ ਠੱਪ ਹੋ ਰਿਹਾ ਹੈ ਤੇ ਤੁਹਾਡੇ ਜਿਹੜੀ ਰੇਹੜੀ ਅ, ਫੜੀ ਤੁਸੀਂ ਇੱਥੇ ਲਗਾ ਰਹੇ ਹੋ, ਜਦ ਕਿ ਨਗਰ ਕੌਂਸਲ ਵੱਲੋਂ ਜਿਹੜੀ ਹੈਗੀ ਹੈ ਬੰਦ ਕਰ ਦਿੱਤੀ ਹੈ।
ਨਹੀਂ ਜੀ, ਨਗਰ ਕੌਂਸਲਰ ਦੇ ਵਿੱਚ ਸਾਡੀ ਇੱਕ ਟਾਊਨ ਵੈਂਡਿੰਗ ਕਮੇਟੀ ਬਣੀ ਹੋਈ ਹੈ ਸੈਂਟਰ ਸਰਕਾਰ ਵੱਲੋਂ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਦਾ ਵਾ, ਜੇ ਉਹਨੂੰ ਉੱਥੋਂ ਉਠਾਉਣਾ ਵਾ ਤਾਂ ਪਹਿਲਾਂ ਉਹਨੂੰ ਜਗ੍ਹਾ ਦਿੱਤੀ ਜਾਵੇ, ਜਿਹਦੇ ਅੰਡਰ ਸੱਤ ਜ਼ੋਨ ਵੀ ਸ਼ਹਿਰ ਦੇ ਵਿੱਚ ਸਿਰਫ ਇਹ ਕਾਗਜ਼ਾਂ ਦੇ ਵਿੱਚ ਪਾਸ ਹੋਏ ਨੇ। ਸਾਡੀ ਪਿਛਲੇ ਇੱਕ ਦੋ ਦਿਨ ਪਹਿਲਾਂ ਇੱਕ ਨਗਰ ਕੌਂਸਲ ਟਾਊਨ ਵੈਂਡਿੰਗ ਦੀ ਕਮੇਟੀ ਦੀ ਮੀਟਿੰਗ ਵੀ ਹੋਈ ਹੈ। ਅਸੀਂ ਉਹਦੇ 'ਚ ਵੀ ਉਹਦੇ ਚ ਚੇਅਰਮੈਨ ਈਓ ਸਾਹਿਬ ਨੇ ਜੀ, ਤੇ ਸਤਾਰਾਂ ਮੈਂਬਰੀ ਉਹ ਕਮੇਟੀ ਹੈ, ਤੇ ਉਹਦੇ ਵਿੱਚ ਹੀ ਅਸੀਂ ਮੰਗ ਰੱਖੀ ਹੈ ਵੀ ਜਿੰਨੇ ਵੀ ਸਾਡੇ ਰੇੜੀ ਫੜੀ ਵਾਲੇ ਭਰਾ ਨੇ, ਜਦ ਤੱਕ ਕੰਮ ਕਰਦੇ ਨੇ, ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜਦੋਂ ਤੁਸੀਂ ਸਾਨੂੰ ਪ੍ਰੋਪਰ ਤਰੀਕੇ ਨਾਲ ਜ਼ੋਨ ਬਣਾ ਕੇ ਦਿਓਗੇ, ਅਸੀਂ ਉੱਥੇ ਚਲੇ ਜਾਵਾਂਗੇ। ਪਰ ਸਾਨੂੰ ਨਹੀਂ ਸਮਝ ਲੱਗਦੀ ਵੀ ਕੁਝ ਦੁਕਾਨਦਾਰ ਸਾਡੀਆਂ ਜਿਹੜੀਆਂ ਰੇੜੀਆਂ ਫੜੀਆਂ, ਇਹਨਾਂ ਨੂੰ ਕਿਉਂ ਦਿੱਕਤ ਆ ਰਹੀ ਹੈ ਜੀ, ਕਿਉਂਕਿ ਇੱਥੇ ਜੇ ਰੇੜੀਆਂ ਫੜੀਆਂ ਨਹੀਂ ਲੱਗਣਗੀਆਂ, ਇੱਥੇ ਗੱਡੀਆਂ ਲੱਗ ਜਾਂਦੀਆਂ ਨੇ ਜੀ। ਨੰਬਰ ਦੋ ਤੇ ਸਾਡੇ ਪਾਸੇ ਤਾਂ ਸਾਰਿਆਂ ਦਾ ਧਿਆਨ ਹੈਗਾ ਵੀ ਇਹ ਵਿਚਾਰੇ ਰੇੜੀ ਫੜੀ ਵਾਲੇ ਕਰਕੇ ਕਮਾਉਂਦੇ ਨੇ, ਖਾਂਦੇ ਨੇ, ਪਤਾ ਨਹੀਂ ਕਿਉਂ ਇਹਨਾਂ ਦੇ ਢਿੱਡ ਦੁਖਦੇ ਨੇ ਜੀ। ਨੰਬਰ ਤਿੰਨ ਤੇ ਇਹਨਾਂ ਨੇ ਬਰਾਂਡੇ, ਜਿਹੜੇ ਜਿੰਨੇ ਦੁਕਾਨਦਾਰ ਨੇ ਇਹਨਾਂ ਦੇ ਬਰਾਂਡੇ ਇਹਨਾਂ ਦੇ ਅੱਗੇ ਅੱਗੇ ਨੇ ਜੀ। ਉਹਦੇ ਬਾਰੇ ਜੇ ਅਸੀਂ ਲੋਕ ਗੱਲ ਕਰਦੇ ਹਾਂ ਜਾਂ ਜਿਹੜਾ ਕੋਰਟ ਦੇ ਵਿੱਚ ਬੇਸਮੈਂਟ ਦਾ ਕੇਸ ਚੱਲਦਾ, ਤਾਂ ਸਾਡੇ ਨਾਲ ਇਹ ਲੜਨ ਨੂੰ ਪੈਂਦੇ ਨੇ ਜੀ। ਠੀਕ ਆ, ਅਸੀਂ ਕਹਿੰਦੇ ਆ ਸਾਡਾ ਸ਼ਹਿਰ ਆ, ਸਾਡੇ ਦੁਕਾਨਦਾਰ ਵੀ ਸਾਡੇ ਭਰਾ ਨੇ, ਅਸੀਂ ਆਪਸ ਭਾਈਚਾਰਾ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਇਹ ਕਹਿੰਦੇ ਆ ਵੀ ਜਿਹੜਾ ਇਹ ਮਸਲੇ ਦਾ ਹੱਲ ਹੈ, ਇਹ ਬੈਠ ਕੇ ਨਿਕਲ ਸਕਦਾ ਵਾ, ਵੀ ਜੇ ਸਾਡੀ ਕੋਈ ਰੇੜੀ ਫੜੀ ਨੂੰ ਕੋਈ ਦਿੱਕਤ ਵੀ ਆਉਂਦੀ, ਅਸੀਂ ਪਿੱਛੇ ਪਿੱਛੇ ਕਰਕੇ ਲਾ ਦਾਂਗੇ, ਹੋਰ ਵੀ ਲਾ ਦਾਂਗੇ, ਪਰ ਜੇ ਤੁਸੀਂ ਕਹੋ ਵੀ ਤੁਸੀਂ ਇੱਥੋਂ ਚੁਕਾਈ ਦੋਗੇ, ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਨਹੀਂ, ਪਰ ਗੋਲਡੀ ਜੀ, ਉਹ ਕਹਿ ਰਹੇ ਨੇ ਕਿ ਬਾਕੀ ਦਿਨ ਜਿਹੜੀ ਹੈਗੀ ਚੁਕਾ ਦਿੱਤੀ ਹੈਗੀ ਸੀ ਨਗਰ ਕੌਂਸਲ ਵੱਲੋਂ, ਅੱਜ ਸੰਡੇ ਦੇ ਦਿਨ ਹੀ ਤੁਸੀਂ ਦੁਬਾਰਾ ਜਿਹੜੀ ਹੈਗੀ ਰੇਹੜੀ ਫੜੀਆਂ ਲਗਾਈ?
ਨਹੀਂ ਜੀ, ਕੋਈ ਐਦਾਂ ਦੀ ਗੱਲ ਨਹੀਂ ਜੀ। ਦੇਖੋ, ਪ੍ਰਸ਼ਾਸਨ ਨੇ ਜਦੋਂ ਆਉਣਾ, ਕਾਰਵਾਈ ਸਿਰੇ ਤੋਂ ਲੈ ਕੇ ਸਿਰੇ ਤੱਕ ਕਰਦੇ ਨੇ, ਪਰ ਪਿਛਲੇ ਹਫਤੇ ਸਿਰਫ ਗੁਰੂ ਅਮਰਦਾਸ ਮਾਰਕੀਟ 'ਚ ਚੰਦ ਰੇਹੜੀਆਂ ਵਾਲਿਆਂ ਤੇ ਕਾਰਵਾਈ ਹੋਈ ਹੈ, ਜਿਹਦੀ ਅਸੀਂ ਨਿਖੇਧੀ ਵੀ ਕੀਤੀ ਹੈ। ਅਸੀਂ ਮਾਨਯੋਗ ਈਓ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦੇ ਕੇ ਆਏ ਹਾਂ, ਜਿਹਦੇ 'ਚ ਈਓ ਸਾਹਿਬ ਨੇ ਵੀ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਇਸ ਮਸਲੇ ਦਾ ਬੈਠ ਕੇ ਅਸੀਂ ਜਲਦ ਤੋਂ ਜਲਦ ਹੱਲ ਕਰਾਂਗੇ ਜੀ।